ਜਿੱਥੇ ਹੁਣ ਇੱਕ ਦੁਖਦਾਈ ਖਬਰ, B C ਦੇ ਸਾਬਕਾ ਪ੍ਰੀਮੀਅਰ ਤੇ ਜਰਮਨੀ ਵਿੱਚ ਰਾਜਦੂਤ ਜੌਨ ਹੋਰਗਨ ਦੀ ਕੈਂਸਰ ਦੇ ਨਾਲ ਤੀਜੀ ਲੜਾਈ ਤੋਂ ਬਾਅਦ ਪੈਂਹਠ ਸਾਲ ਦੀ ਉਮਰ ਦੇ ਵਿੱਚ ਮੌਤ ਹੋ ਗਈ ਹੈ। ਜਿਵੇਂ ਹੀ ਇਹ ਬੁਰੀ ਖਬਰ ਪਹੁੰਚੀ ਤਾਂ ਉਹਨਾਂ ਦੇ ਪਰਿਵਾਰ ਦੇ ਵਿੱਚ ਸੋਗ ਦਾ ਮਾਹੌਲ ਹੈ। ਮੰਗਲਵਾਰ ਸਵੇਰੇ ਰਾਇਲ ਜੁਬਲੀ ਹਸਪਤਾਲ ਦੇ ਵਿੱਚ ਉਹਨਾਂ ਦਾ ਦੇਹਾਂਤ ਹੋਇਆ। ਹੋਰਗਨ ਨੇ ਦੋ ਹਜ਼ਾਰ ਬਾਈ ਦੇ ਵਿੱਚ ਅਹੁਦਾ ਛੱਡਣ ਤੋਂ ਪਹਿਲਾਂ ਪੰਜ ਸਾਲ B C ਦੇ ਨਿਊ ਡੈਮੋਕ੍ਰੈਟਸ ਪ੍ਰੀਮੀਅਰ ਵਜੋਂ ਸੇਵਾ ਨਿਭਾਈ। ਫਿਰ ਪਿਛਲੇ ਸਾਲ ਰਾਜਦੂਤ ਨਿਯੁਕਤ ਕੀਤਾ ਗਿਆ ਸੀ। ਜੂਨ ਦੇ ਵਿੱਚ ਹੋਰਗਨ ਨੇ ਐਲਾਨ ਕੀਤਾ ਕਿ ਉਹ ਥਾਇਰਾਇਡ ਕੈਂਸਰ ਦਾ ਪਤਾ ਲੱਗਣ ਤੋਂ ਬਾਅਦ ਛੁੱਟੀ ਤੇ ਹੈ। ਹੋਰਗਨ ਨੂੰ ਦੇਸ਼ ਭਰ ਦੇ ਲੋਕ ਉਹਨਾਂ ਦੀਆਂ ਉਪਲਬਧੀਆਂ ਦੇ ਕਾਰਨ ਯਾਦ ਵੀ ਕਰ ਰਹੇ ਨੇ। ਇੱਕ ਬਿਆਨ ਦੇ ਵਿੱਚ ਮੌਜੂਦਾ ਪ੍ਰੀਮੀਅਰ ਡੇਵਿਡ ਈਬੀ ਨੇ ਸਾਂਝਾ ਕੀਤਾ ਕਿ ਹੋਰਗਨ ਦੇ ਗੁਜ਼ਰਨ ਦੀ ਖਬਰ ਦੇ ਨਾਲ ਐਨਡੀਪੀ ਦੇ ਵਿੱਚ ਵੀ ਸੋਗ ਦੀ ਲਹਿਰ ਦੌੜ ਗਈ ਹੈ ਤੇ ਦੂਜੇ ਭਾਈਵਾਲਾਂ ਨੇ ਵੀ ਇਸ ਤੇ ਦੁੱਖ ਜਤਾਇਆ। ਜੌਨ ਹੋਰਗਨ ਦੇ ਸਨਮਾਨ ਦੇ ਵਿੱਚ ਪਾਰਲੀਮੈਂਟ ਬਿਲਡਿੰਗਾਂ ਦੇ ਵਿੱਚ ਝੰਡੇ ਨੂੰ ਅੱਧਾ ਝੁਕਾ ਦਿੱਤਾ ਜਾਏਗਾ ਤੇ B C ਦੇ ਲੋਕਾਂ ਦੇ ਲਈ ਉਹਨਾਂ ਦੇ ਸੰਵੇਦਨਾ ਦੇ ਮੌਕੇ ਜਨਤਾ ਦੇ ਨਾਲ ਸਾਂਝੇ ਕੀਤੇ ਜਾਣਗੇ। Premier David Eby, doctor Bonnie Henry, John Rustad, mayor Ken Sim, Brad West ਨੇ ਵੀ ਇਸ ਮੌਕੇ ਦੁੱਖ ਦਾ ਪ੍ਰਗਟਾਵਾ ਕੀਤਾ। ਆਰਸੀਐਮਪੀ ਦੁਆਰਾ ਗ੍ਰਿਫਤਾਰ ਕੀਤੇ ਜਾਣ ਤੋਂ ਪਹਿਲਾਂ ਆਟਵਾ ਦੇ ਦੋ ਟੀਨੇਜਰ ਨੇ ਕਥਿਤ ਤੌਰ ਤੇ ਪਾਰਲੀਮੈਂਟ ਹਿੱਲ ਤੇ ਇਜ਼ਰਾਈਲ ਪੱਖੀ ਰੈਲੀ ਨੂੰ ਬੰਬ ਨਾਲ ਉਡਾਉਣ ਦੀ ਸਾਜ਼ਿਸ਼ ਰਚੀ ਸੀ। ਦੋਵੇਂ ਟੀਨੇਜਰ ਮੁੰਡਿਆਂ ਨੂੰ ਦਸੰਬਰ ਤੇ ਫਰਵਰੀ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਨੂੰ ਪੁਲਿਸ ਨੇ ਆਟਵਾ ਦੇ ਯਹੂਦੀ ਭਾਈਚਾਰੇ ਦੇ ਵਿਰੁੱਧ ਅੱਤਵਾਦੀ ਸਾਜ਼ਿਸ਼ ਕਿਹਾ ਸੀ। ਜਾਣਕਾਰੀ ਜੋ ਮਿਲ ਰਹੀ ਹੈ, ਉਸ ਦੇ ਮੁਤਾਬਕ ਉਹਨਾਂ ਦੀ ਯੋਜਨਾ ਦੀਆਂ ਵਿਸ਼ੇਸ਼ਤਾਵਾਂ ਦਾ ਖੁਲਾਸਾ ਨਹੀਂ ਕੀਤਾ ਗਿਆ ਸੀ, ਪਰ ਅਦਾਲਤ ਦੇ ਵਿੱਚ ਦਾਇਰ ਨਵੇਂ ਰਿਲੀਜ਼ ਦੇ ਵਿੱਚ ਕੀਤੇ ਗਏ ਦੋਸ਼ਾਂ ਦੇ ਵਿੱਚ ਉਹਨਾਂ ਦੇ ਸ਼ੱਕੀ ਨਿਸ਼ਾਨੇ ਦਾ ਵੇਰਵਾ ਦਿੱਤਾ ਗਿਆ ਸੀ। ਡਿਪਾਰਟਮੈਂਟ ਆਫ ਜਸਟਿਸ ਨੇ ਲਿਖਿਆ ਕਿ ਉਹਨਾਂ ਤੇ ਕਥਿਤ ਤੌਰ ਤੇ ਇਜ਼ਰਾਈਲ ਪੱਖੀ ਰੈਲੀ ਦੇ ਵਿੱਚ ਵਿਸਫੋਟਕ ਯੰਤਰ ਤੇ ਵਿਸਫੋਟਕ ਦੁਆਰਾ ਆਟਵਾ ਦੇ ਵਿੱਚ ਯਹੂਦੀ ਵਿਅਕਤੀਆਂ ਤੇ ਹਿੰਸਕ ਹਮਲਾ ਕਰਨ ਦੇ ਲਈ ਪਿਛਲੀ ਗਿਰਾਵਟ ਦੇ ਵਿੱਚ ਯੋਜਨਾ ਬਣਾਈ ਗਈ ਸੀ, ਯਾਨੀ ਫਾਲ ਮੌਕੇ ਬਣਾਈ ਗਈ ਸੀ ਔਰ ਕੋਈ ਹੋਰ ਵੇਰਵੇ ਪ੍ਰਦਾਨ ਨਹੀਂ ਕੀਤੇ ਗਏ, ਪਰ ਇੱਕ ਦੋਸ਼ੀ ਤੇ ਐਸੀਟੋਨ ਆਕਸਾਈਡਸ ਤੇ ਮੈਟਲ ਬਾਲ ਬੇਅਰਿੰਗ ਰੱਖਣ ਦਾ ਜਿਹੜਾ ਉਹ ਦੋਸ਼ ਹੈ। ਸਾਰੇ ਘਰੇਲੂ ਬੰਬਾਂ ਦੇ ਸਾਂਝੇ ਹਿੱਸੇ ਨੇ ਨੌਜਵਾਨਾਂ ਦੇ ਟ੍ਰਾਇਲਾਂ ਤੋਂ ਸੰਵੇਦਨਸ਼ੀਲ ਰਾਸ਼ਟਰੀ ਸੁਰੱਖਿਆ ਜਾਣਕਾਰੀ ਨੂੰ ਰੋਕਣ ਦੇ ਲਈ ਸੰਘੀ ਵਕੀਲਾਂ ਦੁਆਰਾ ਇੱਕ ਅਰਜ਼ੀ ਦੇ ਵਿੱਚ ਇਜ਼ਰਾਈਲ ਪੱਖੀ ਰੈਲੀ ਦਾ ਨਿਸ਼ਾਨਾ ਹੋਣ ਦਾ ਦਾਅਵਾ ਕੀਤਾ ਗਿਆ ਸੀ। ਇਹ ਕੇਸ ਕੈਨੇਡਾ ਦੇ ਵਿੱਚ ਯਹੂਦੀ ਸਕੂਲਾਂ ਦੇ ਵਿੱਚ ਗੋਲੀਬਾਰੀ ਸਮੇਤ ਯਹੂਦੀ ਵਿਰੋਧੀ ਹਮਲਿਆਂ ਵਿੱਚ ਵਾਧੇ ਦੇ ਦੌਰਾਨ ਆਇਆ ਹੈ। ਆਟਵਾ ਦੇ ਪਹਿਲੇ ਨੌਜਵਾਨ ਨੂੰ ਪੰਦਰਾਂ ਦਸੰਬਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਸ ਤੇ ਅੱਤਵਾਦ ਤੇ ਦੋ ਅਪਰਾਧਾਂ ਦਾ ਦੋਸ਼ ਲਗਾਇਆ ਗਿਆ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਵਿਸਫੋਟਕ ਪਦਾਰਥ ਦੇ ਨਾਲ ਸੰਬੰਧਿਤ ਹਮਾਇਤ ਸਮੱਗਰੀ ਨੂੰ ਸੰਚਾਰਿਤ ਕਰਨਾ ਸੀ। ਉਸ ਤੇ ਇੱਕ ਦੂਜੇ ਵਿਅਕਤੀ ਨੂੰ ਯਹੂਦੀ ਵਿਅਕਤੀਆਂ ਦੇ ਵਿਰੁੱਧ ਇੱਕ ਅੱਤਵਾਦੀ ਗਤੀਵਿਧੀ ਕਰਨ ਦੇ ਲਈ ਨਿਰਦੇਸ਼ ਦੇਣ ਦਾ ਵੀ ਦੋਸ਼ ਲਗਾਇਆ ਗਿਆ ਸੀ ਤੇ ਬਾਅਦ ਦੇ ਵਿੱਚ ਉਸ ਤੇ ਕਤਲ ਦੀ ਸਾਜ਼ਿਸ਼ ਦਾ ਦੋਸ਼ ਵੀ ਲਗਾਇਆ ਗਿਆ ਸੀ। ਪੰਦਰਾਂ ਫਰਵਰੀ ਨੂੰ ਉਸ ਤੇ ਕਥਿਤ ਸਹਿ ਸਾਜ਼ਿਸ਼ਕਰਤਾ ਤੇ ਅੱਤਵਾਦ ਤੇ ਤਿੰਨ ਦੋਸ਼ ਲਗਾਏ ਗਏ ਸਨ, ਜਿਸ ਦੇ ਵਿੱਚ ਕਤਲ ਕਰਨ ਦੇ ਲਈ ਸਹਿਮਤ ਹੋਣਾ, ਪਾਬੰਦੀਸ਼ੁਦਾ ਹਥਿਆਰ ਦੀ ਮੰਗ ਵੀ ਸ਼ਾਮਿਲ ਸੀ।
I T A C ਨੇ ਸੂਚਨਾ ਪਹੁੰਚ ਕਾਨੂੰਨ ਤਹਿਤ ਜਾਰੀ ਆਪਣੀ ਰਿਪੋਰਟ ਦੇ ਵਿੱਚ ਲਿਖਿਆ ਕਿ ਸਾਜ਼ਿਸ਼ ਦੇ ਵਿੱਚ ਯਹੂਦੀ ਭਾਈਚਾਰੇ ਲਈ ਇੱਕ ਕਥਿਤ ਖਤਰਾ ਸ਼ਾਮਿਲ ਸੀ, ਜੋ ਇਹ ਦਰਸਾਉਂਦਾ ਹੈ ਕਿ ਕਿਵੇਂ ਮਹੱਤਵਪੂਰਨ ਕੌਮਾਂਤਰੀ ਘਟਨਾਵਾਂ ਹੋਰ ਨਿੱਜੀ ਸ਼ਿਕਾਇਤਾਂ ਦੇ ਨਾਲ ਸੰਭਾਵਿਤ ਤੌਰ ਦੇ ਉੱਤੇ ਲਾਮਬੰਦੀ ਦੇ ਸਮੁੱਚੇ ਮਾਰਗ ਨੂੰ ਪ੍ਰਭਾਵਿਤ ਕਰ ਸਕਦੀਆਂ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।